ਇਸ ਸੰਬੰਧੀ ਜੋ ਵਿਸ਼ੇਸ਼ ਗੁਰਮਤਿ ਸਮਾਗਮ ਆ, ਉਹ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ, ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋ ਰਹੇ ਆ। ਇਹਨਾਂ ਸਮਾਗਮਾਂ ਦੀ ਜਿਹੜੀ ਡਿਟੇਲ ਆ, ਉਹ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਤੀ ਆ। ਤੇਈ ਨਵੰਬਰ ਨੂੰ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਕਿਉਂਕਿ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਆ, ਤੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਗੁਰੂ ਕੇ ਮਹਿਲ, ਗੁਰਦੁਆਰਾ ਭੋਰਾ ਸਾਹਿਬ ਜੋ ਕਿ ਸੀਸਗੰਜ ਦੇ ਸਾਹਮਣੇ ਹੀ ਆ, ਉੱਥੇ ਮਨਾਇਆ ਜਾਣਾ। ਚੌਵੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਵਿਸ਼ੇਸ਼ ਗੁਰਮਤਿ ਸਮਾਗਮ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮੁਬਾਰਕ ਸੀਸ ਦਾ ਸੰਸਕਾਰ ਹੋਇਆ ਵਾ, ਉਹ ਉੱਥੇ ਗੁਰਮਤਿ ਸਮਾਗਮ ਹੋਣੇ ਆ। ਪੱਚੀ ਤਰੀਕ ਨੂੰ ਕੌਮੀ ਤੌਰ ਦੇ ਉੱਤੇ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਸਮਾਗਮ ਆ, ਉੱਥੇ ਕਿਉਂਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਹੋਈ ਆ, ਤਾਂ ਗੁਰਦੁਆਰਾ ਸੀਸਗੰਜ ਸਾਹਿਬ ਵੀ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਹੋ ਰਹੇ ਆ। ਉਨੱਤੀ ਤਰੀਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸੀਸ ਸੰਸਕਾਰ ਦਿਹਾੜਾ ਵਾ, ਉਹ ਵੀ ਵੱਡੇ ਪੱਧਰ ਦੇ ਉੱਤੇ ਵਿਸ਼ੇਸ਼ ਗੁਰਮਤਿ ਸਮਾਗਮਾਂ ਦੇ ਰਾਹੀਂ ਹੋਣਾ। ਨਗਰ ਕੀਰਤਨ ਜਿਹੜਾ ਪੱਚੀ ਨਵੰਬਰ ਤੋਂ ਸ਼ਹੀਦੀ ਨਗਰ ਕੀਰਤਨ ਤੁਰਨਾ ਵਾ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਤੋਂ, ਉਹ ਅਠਾਈ ਨਵੰਬਰ ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਆਊਗਾ ਔਰ ਉੱਥੇ ਸਮੁੱਚੇ ਪੰਥ ਨੇ ਉਹਦਾ ਸਵਾਗਤ ਕਰਨਾ ਤੇ ਗੁਰੂ ਨੂੰ ਸਿਜਦਾ ਕਰਨਾ। ਉਨੱਤੀ ਨਵੰਬਰ ਨੂੰ ਉਹ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਸ਼ਹੀਦੀ ਨਗਰ ਕੀਰਤਨ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਪਤ ਸੰਪੂਰਨ ਹੋਣਾ ਵਾ ਉਨੱਤੀ ਨਵੰਬਰ ਨੂੰ। ਤੋ ਇਹਨਾਂ ਸਮਾਗਮਾਂ ਦੇ ਵਿੱਚ ਖਾਲਸਾ ਪੰਥ ਪੂਰੀਆਂ ਹਾਜ਼ਰੀਆਂ ਭਰੇ। ਜਿਵੇਂ ਖਾਲਸਾ ਪੰਥ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਪੋ ਆਪਣੇ ਸਾਧਨਾਂ ਤੇ ਆਉਂਦਾ, ਟਰਾਲੀਆਂ ਤੇ ਆਉਂਦਾ, ਔਰ ਇਸ ਵਾਰੀ ਵੀ ਜਿਹੜਾ ਗੁਰੂ ਕਾ ਖਾਲਸਾ ਪੰਥ ਆ ਉਹ ਵੱਡੇ ਪੱਧਰ ਦੇ ਉੱਤੇ ਆਪੋ ਆਪਣੇ ਸਾਧਨਾਂ, ਟਰੈਕਟਰ ਟਰਾਲੀਆਂ ਤੇ ਖਾਲਸਾਈ ਨਿਸ਼ਾਨ ਲਗਾ ਕੇ ਉੱਥੇ ਪਹੁੰਚੇ। ਮੈਂ ਕੱਲ੍ਹ ਇਹ ਵੀ ਅਪੀਲ ਜਾਰੀ ਕੀਤੀ ਸੀ ਵੀ ਆਪੋ ਆਪਣੇ ਘਰਾਂ ਦੇ ਉੱਤੇ ਵੀ ਖਾਲਸਾਈ ਨਿਸ਼ਾਨ ਜਿਹੜੇ ਆ ਉਹ ਲਗਾਉਣੇ। ਉਹਦਾ ਕਾਰਨ ਇਹ ਆ ਵੀ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਕੀਤੀ। ਤੋ ਖਾਲਸਾਈ ਸੋਚ ਦਾ ਪ੍ਰਗਟਾਵਾ ਕਰਨ ਦੇ ਲਈ ਇਹ ਜ਼ਰੂਰੀ ਆ ਕਿ ਆਪਾਂ ਇਹਨਾਂ ਸ਼ਤਾਬਦੀਆਂ ਦੇ ਮੌਕੇ ਤੇ ਤੇਈ ਨੂੰ ਆਰੰਭ ਆ, ਉਨੱਤੀ ਨੂੰ ਸੰਪੂਰਨ ਆ, ਅਦਾਰਿਆਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਈਏ। ਮੈਂ ਇੱਕ ਗੱਲ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਸਮਾਗਮ ਤੇਈ ਤੋਂ ਉਨੱਤੀ ਤੱਕ ਚੱਲਣੇ ਆ, ਤੋ ਖਾਲਸਾ ਪੰਥ ਉਹਦੇ ਵਿੱਚ ਸ਼ਮੂਲੀਅਤ ਕਰੇ, ਉਹਦੇ 'ਚ ਭਾਗ ਲਵੇ ਔਰ ਸੇਵਾ ਕਰੇ, ਕੀਰਤਨ ਸੁਣੇ, ਪਾਠ ਸੁਣੇ ਔਰ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੇ। ਇਹ ਤੇ ਹੈਗੀ ਉੱਥੋਂ ਦੀ ਜਿਹੜੀ ਪ੍ਰੋਗਰਾਮ ਦੀ ਡਿਟੇਲ।
ਸਿੰਘ ਸਾਹਿਬ, ਇੱਕ ਭਾਈ ਅਮਨਦੀਪ ਸਿੰਘ ਸਪਸ਼ਟੀਕਰਨ ਦੇ ਗਏ ਆ, ਕੀ ਸਪਸ਼ਟੀਕਰਨ ਦੇ ਗਏ ਆ ਜਿਹੜਾ ਅੱਜ?
ਉਹ ਸਪਸ਼ਟੀਕਰਨ ਪਿੱਛੇ ਉਹਨਾਂ ਦੀ ਧੀ ਦਾ ਆਨੰਦ ਕਾਰਜ ਸੀ, ਉਹਦੇ ਸੰਬੰਧੀ ਉਹਨਾਂ ਨੇ ਦਿੱਤਾ ਉੱਤੇ, ਬਾਕੀ ਆਪਾਂ ਆਉਣ ਵਾਲੇ ਸਮੇਂ 'ਚ ਵਿਚਾਰ ਕਰਾਂਗੇ।
ਕੀ ਸਪਸ਼ਟੀਕਰਨ ਕੀ ਦਿੱਤਾ, ਕੀ ਦੱਸਿਆ ਜੀ?
ਇਹ ਸਿੰਘ ਸਾਹਿਬ, ਸਰ, ਇਹ ਜਿਹੜੇ ਸਾਢੇ ਤਿੰਨ ਸੌ ਸਾਲ ਮਨਾਏ ਜਾ ਰਹੇ ਆ, ਸਰਕਾਰ ਦੇ ਵੱਲੋਂ ਬਾਈ ਤੇ ਤੇਈ ਚੌਵੀ ਦਾ ਇਹ ਬੋਰਡ ਲਗਾਏ ਗਏ ਨੇ, ਪਰ ਜਿਹੜੇ ਸਮਾਗਮ ਨੇ ਇਹ ਹੈਗੇ ਨੇ ਉਨੱਤੀ ਤੇਈ ਤੱਕ। ਇਹ ਇਸ ਕਿਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਵੈਸੇ ਤੇ ਕਿਉਂਕਿ ਸਰਕਾਰ ਨੇ ਜਿਹੜੇ ਬੋਰਡ ਲਾਏ ਆ, ਉਹ ਵੀ ਪੰਜਾਬ ਦੀ ਜਨਤਾ ਦੇ ਜਿਹੜੇ ਟੈਕਸ ਆ ਉਹਦੇ ਪੈਸੇ ਦੇ ਨਾਲ ਲੱਗੇ ਆ, ਕੋਈ ਬੰਦਾ ਘਰੋਂ ਪੈਸਾ ਨਹੀਂ ਲਾਉਂਦਾ। ਤੋ ਚੰਗੀ ਗੱਲ ਹੀ ਬੋਰਡ ਲਾਏ ਆ, ਪਰ ਬਹੁਤ ਚੰਗੀ ਗੱਲ ਹੁੰਦੀ ਜੇ ਉਹਦੇ ਵਿੱਚ ਉਹ, ਜਿਵੇਂ ਮੈਂ ਸਵੇਰੇ ਚੰਡੀਗੜ੍ਹ ਤੋਂ ਤੁਰਿਆ ਵਾਂ ਆਪਣੇ ਘਰ ਤੋਂ, ਤੇ ਮੈਂ ਆਉਂਦਿਆਂ ਆਉਂਦਿਆਂ ਇੱਥੋਂ ਅੰਮ੍ਰਿਤਸਰ ਤੱਕ ਵੇਖਿਆ ਵਾ ਵੀ ਹਰ ਖੰਭੇ ਦੇ ਉੱਤੇ ਬੋਰਡ ਤੇ ਲੱਗਾ ਆ, ਤੇ ਉਹਦੇ ਉੱਤੇ ਇਹਨਾਂ ਨੇ ਕਿਹਾ ਵੀ ਤੇਈ ਤੋਂ ਪੱਚੀ ਜਿਹੜੀ ਸੰਗਤ ਆ ਅਨੰਦਪੁਰ ਸਾਹਿਬ ਪਹੁੰਚੇ। ਚਾਹੀਦਾ ਇਹ ਵੀ ਇਹ ਤੇਈ ਤੋਂ ਉਨੱਤੀ ਲਿਖਦੇ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਸੀਸ ਦਾ ਸੰਸਕਾਰ ਦਿਹਾੜਾ ਵਾ ਤਿੰਨ ਸੌ ਪੰਜਾਹ ਸਾਲਾ, ਜਿਹੜਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਹੀ ਸੰਸਕਾਰ ਹੋਇਆ, ਉਹਦੇ ਉਨੱਤੀ ਨੂੰ ਮਨਾਇਆ ਜਾਣਾ। ਤੋ ਮੇਰੇ ਹਿਸਾਬ ਦੇ ਨਾਲ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ, ਤੇ ਇਹ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ, ਇਹਨਾਂ ਨੂੰ ਪੂਰੀ ਦੇਣੀ ਚਾਹੀਦੀ ਆ। ਅਧੂਰੀ ਜਾਣਕਾਰੀ ਦੇਣ ਪਿੱਛੇ ਸਰਕਾਰ ਦੀ ਕੀ ਮਨਸ਼ਾ ਹੈ ਤੇ ਸਰਕਾਰ ਹੀ ਜਾਣਦੀ ਆ, ਪਰ ਖਾਲਸਾ ਪੰਥ ਜਿਹੜਾ ਵਾ ਉਹ ਤੇਈ ਨਵੰਬਰ ਤੋਂ ਲੈ ਕੇ ਤੇ ਉਨੱਤੀ ਨਵੰਬਰ ਤੱਕ ਆਪਣੀ ਜਨਮ ਭੂਮੀ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੂਗਾ, ਕਿਉਂਕਿ ਸ਼ਤਾਬਦੀ ਉਨੱਤੀ ਨਵੰਬਰ ਤੱਕ ਚੱਲਣੀ ਆ। ਸਰਕਾਰ ਨੂੰ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ। ਠੀਕ ਆ ਵੀ ਉਹਨਾਂ ਨੇ ਆਪਣੇ ਪ੍ਰੋਗਰਾਮ ਤੇਈ ਤੋਂ ਪੱਚੀ ਲਿਖੇ ਆ, ਪਰ ਸ਼ਤਾਬਦੀ ਤੇ ਉਨੱਤੀ ਤੱਕ ਚੱਲਣੀ ਆ ਨਾ, ਤੇ ਉਹਨਾਂ ਦੇ ਪ੍ਰੋਗਰਾਮ ਖਤਮ ਹੋਣ ਦੇ ਨਾਲ ਸ਼ਤਾਬਦੀ ਨਹੀਂ ਸੰਪੂਰਨ ਹੁੰਦੀ। ਉਹ ਤੇ ਉਦੋਂ ਸੰਪੂਰਨ ਹੋਣੀ ਜਦੋਂ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਦਿਹਾੜਾ ਮਨਾਇਆ ਜਾਣਾ। ਤੋ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ। ਮੈਂ ਸਮਝਦਾ ਇਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ, ਇਹਨਾਂ ਨੂੰ ਪੂਰੀ ਜਾਣਕਾਰੀ ਦੇਣੀ ਚਾਹੀਦੀ। ਔਰ ਫਲੈਕਸ ਆ ਜਿਹੜੇ ਉਹ ਤੇਈ ਤੋਂ ਉਨੱਤੀ ਦੇ ਲਾਉਣੇ ਚਾਹੀਦੇ ਆ, ਤੇਈ ਤੋਂ ਪੱਚੀ ਦੇ ਅਧੂਰੇ ਆ।
ਸਿੰਘ ਸਾਹਿਬ, ਇੱਕ ਕਾਫੀ ਸਮੇਂ ਤੋਂ ਅ, ਸਰਕਾਰ ਸਵਾਲ ਕਰਦੀ ਹੈ ਐਸਜੀਪੀਸੀ ਦੀ ਗੋਲਕ ਦਾ ਪੈਸਾ। ਸੰਗਤ ਦੇ ਮਨ ਦੇ ਵਿੱਚ ਇੱਕ ਵੱਖਰਾ ਸਵਾਲ ਪੈਦਾ ਹੁੰਦਾ ਹੈ ਕਿ ਐਸਜੀਪੀਸੀ ਦੁਰਵਰਤੋਂ ਕਰ ਰਹੀ ਹੈ ਕਿਸੇ ਤਰੀਕੇ ਦੇ ਨਾਲ। ਇਹਨਾਂ ਪੈਸਿਆਂ ਨੂੰ ਲੈ ਕੇ ਬਾਰ-ਬਾਰ ਜ਼ਿਕਰ ਕਰਦੇ ਸੀਐਮ ਸਾਹਿਬ ਤੇ ਬਾਕੀ ਹੋਰ।
ਇਹ ਜਿਮਨੀ ਚੋਣ ਦੇ ਵਿੱਚ ਵੀ ਕੀਤਾ ਗਿਆ ਸੀ।
ਇਹਨੂੰ ਇਹਨੂੰ ਦੇਖੀਏ ਤਾਂ ਕੀ ਕੀ ਕਹਿੰਦੇ ਆ?
ਇਹਦੇ ਸੰਬੰਧੀ ਦੇਖੋ ਸ਼ਿਕਾਇਤਾਂ ਵੀ ਬਹੁਤ ਆ ਗਈਆਂ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਕਾਲ ਵੇਲੇ ਤੋਂ ਹੀ ਸਿੱਖ ਧਰਮ ਦੇ ਵਿੱਚ ਦਸਵੰਧ ਦੀ ਇੱਕ ਪ੍ਰਥਾ ਵਾ। ਸੰਗਤਾਂ ਗੁਰੂ ਘਰ ਆਪਣੀ ਸ਼ਰਧਾ ਦੇ ਮੁਤਾਬਕ ਦਸਵੰਧ ਦਿੰਦੀਆਂ, ਗੋਲਕ ਦੇ ਵਿੱਚ ਭੇਟਾ ਪਾਉਂਦੀਆਂ, ਉਹ ਸੰਗਤਾਂ ਦੀ ਸ਼ਰਧਾ ਹੁੰਦੀ ਆ। ਤੇ ਗੁਰੂ ਘਰ ਦੀਆਂ ਗੋਲਕਾਂ ਇੱਕ ਸਿੱਖ ਪਰੰਪਰਾ ਦਾ ਹਿੱਸਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਆਮ ਸੰਸਥਾ ਨਹੀਂ ਆ। ਇਹ ਸਿੱਖ ਕੌਮ ਨੇ ਬਹੁਤ ਜਦੋਜਹਿਦ ਤੇ ਸ਼ਹਾਦਤਾਂ ਤੋਂ ਬਾਅਦ ਇਹ ਬਣੀ, ਪ੍ਰਬੰਧ ਸੰਭਾਲਿਆ, ਔਰ ਇਹਦੇ ਸੰਬੰਧੀ ਬਕਾਇਦਾ ਉੱਨੀ ਸੌ ਪੱਚੀ ਤੋਂ ਗੁਰਦੁਆਰਾ ਐਕਟ ਵੀ ਬਣਿਆ ਆ।
ਉਸ ਐਕਟ ਦੇ ਅਧੀਨ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਤਹਿਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਹ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ ਆ। ਔਰ ਇੱਕ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਦੇ ਸੰਬੰਧੀ ਬਿਨਾਂ ਕਿਸੇ ਤੱਥਾਂ ਤੋਂ ਕੋਈ ਬਿਆਨ ਜਾਰੀ ਕਰਨਾ ਉਹ ਠੀਕ ਨਹੀਂ ਆ, ਉਹ ਮੰਦਭਾਗਾ। ਇਹਦੇ ਸੰਬੰਧੀ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ ਵਾ। ਹਰਮੀਤ ਸਿੰਘ ਸੰਧੂ ਨੇ ਵੀ ਥੋੜੇ ਦਿਨ ਪਹਿਲਾਂ ਗੋਲਕ ਦੇ ਉੱਤੇ ਬਿਆਨ ਦਿੱਤਾ। ਇਹਦੇ ਤੋਂ ਪਹਿਲਾਂ ਜਿਹੜੇ ਸੂਬੇ ਦੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਉਹ ਵੀ ਗੋਲਕਾਂ ਦੇ ਉੱਤੇ ਪਹਿਲਾਂ ਜਨਵਰੀ 'ਚ ਇਹਨਾਂ ਬਿਆਨ ਦਿੱਤਾ ਸੀ, ਫਿਰ ਜੂਨ 'ਚ ਤੇ ਹੁਣ ਤਿੰਨ ਨਵੰਬਰ ਨੂੰ। ਦੇਖੋ, ਜਿਹੜਾ ਮੁੱਖ ਮੰਤਰੀ ਹੁੰਦਾ ਉਹ ਬੜਾ ਜ਼ਿੰਮੇਵਾਰੀ ਦਾ ਅਹੁਦਾ ਔਰ ਉਹਨਾਂ ਨੂੰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇਣੇ ਚਾਹੀਦੇ ਹੁੰਦੇ ਆ। ਵਾਰ-ਵਾਰ ਇਹ ਕਹਿਣਾ ਗੋਲਕਾਂ ਚੁੱਕ ਦੋ, ਗੋਲਕਾਂ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਮੁੱਖ ਮੰਤਰੀ ਦੀ ਨਾਸਤਿਕ ਸੋਚ ਆ ਤੇ ਨਾਸਤਿਕ ਸੋਚ ਦਾ ਪ੍ਰਗਟਾਵਾ। ਇਹਦੇ ਸੰਬੰਧੀ ਸ਼ਿਕਾਇਤਾਂ ਬਹੁਤ ਆਈਆਂ ਅਕਾਲ ਤਖਤ ਸਾਹਿਬ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਬਹੁਤ ਗੰਭੀਰ ਵਿਚਾਰ ਕੀਤੀ ਜਾਊਗੀ, ਕਿਉਂਕਿ ਗੋਲਕਾਂ ਜਿਹੜੀਆਂ ਇਹਦੇ 'ਚ ਸੰਗਤਾਂ ਸ਼ਰਧਾ ਭਾਵਨਾ ਨਾਲ ਆਪਣੀ ਭੇਟਾ ਪਾਉਂਦੀਆਂ, ਉਹਦੇ ਸੰਬੰਧੀ ਬਿਨਾਂ ਤੱਥਾਂ ਤੋਂ ਵਾਰ-ਵਾਰ ਵਾਰ-ਵਾਰ ਜਾਂ ਤੇ ਸਬੂਤ ਜਿਹੜੇ ਆ ਉਹ ਇੱਥੇ ਅਕਾਲ ਤਖਤ ਸਾਹਿਬ ਲੈ ਆਉਣ, ਪਰ ਬਿਨਾਂ ਤੱਥਾਂ ਤੋਂ ਇਹ ਗੱਲ ਵਾਰ-ਵਾਰ ਕਰਨੀ ਘੱਟੋ ਘੱਟ ਸੂਬੇ ਦੇ ਮੁੱਖ ਮੰਤਰੀ ਨੂੰ ਇਹ ਗੱਲ ਨਹੀਂ ਸ਼ੋਭਦੀ। ਇੱਕ ਜ਼ਿੰਮੇਵਾਰ, ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠਾ ਹੋਇਆ ਬੰਦਾ ਕਵੇ ਵੀ ਗੋਲਕਾਂ ਚੁੱਕ ਦੋ। ਮੈਂ ਪਹਿਲਾਂ ਵੀ ਕਿਹਾ ਸੀ, ਗੋਲਕਾਂ ਚੁੱਕਣ ਵਾਲੇ ਇੱਥੇ ਬਥੇਰੇ ਆਏ ਤੇ ਗਏ, ਗੋਲਕਾਂ ਕੋਈ ਨਹੀਂ ਚੱਕ ਸਕਦਾ। ਇਹ ਗੋਲਕਾਂ ਗੁਰੂ ਦੀਆਂ, ਇਹਦੇ ਰਾਹੀਂ ਲੰਗਰ ਚੱਲਦੇ, ਇਹਦੇ ਰਾਹੀਂ ਸਮਾਜ ਭਲਾਈ ਦੇ ਕਾਰਜ ਚੱਲਦੇ, ਧਰਮ ਪ੍ਰਚਾਰ ਚੱਲਦਾ ਔਰ ਗੁਰਦੁਆਰੇ ਦਾ ਸਮੁੱਚਾ ਪ੍ਰਬੰਧ ਜਿਹੜਾ ਵਾ ਗੁਰਦੁਆਰਿਆਂ ਦਾ ਉਹ ਚੱਲਦਾ। ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਗੰਭੀਰ ਵਿਚਾਰ ਜਿਹੜੀ ਉਹ ਆਪਾਂ ਜ਼ਰੂਰ ਕਰਾਂਗੇ।
ਫਿਲਮ ਵਿੱਚ ਹਿੰਦ ਦੀ ਚਾਦਰ ਦਾ ਜਿਹੜਾ ਵਿਵਾਦ ਹੈਗਾ, ਇਹਦਾ ਕੀ ਭਵਿੱਖ ਦੇ ਵਿੱਚ ਨਤੀਜੇ ਨਿਕਲ ਸਕਦੇ ਨੇ?
ਦੇਖੋ ਸਰਦਾਰ ਜੀ, ਪਹਿਲੀ ਗੱਲ ਤੇ ਇਹ ਆ ਵੀ ਫਿਲਮਾਂ ਸੰਬੰਧੀ ਗਾਈਡਲਾਈਨ ਜਿਹੜੀਆਂ ਉਹ ਹੁਣ ਲਗਭਗ ਬਣੀਆਂ ਹੋਈਆਂ। ਆਪਾਂ ਸਭ ਜਾਣਦੇ ਹਾਂ ਕਿ ਤੇਰਾਂ ਦਸੰਬਰ ਵੀਹ ਸੌ ਬਾਈ ਨੂੰ ਧਰਮ ਪ੍ਰਚਾਰ ਕਮੇਟੀ ਦਾ ਮਤਾ, ਜਿਹਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਗੁਰੂ ਸਾਹਿਬ, ਗੁਰੂ ਦੇ ਪਰਿਵਾਰ ਤੇ ਜਿਹੜੇ ਸਾਡੇ ਵੱਡੇ ਸ਼ਹੀਦ ਆ, ਉਹਨਾਂ ਦੇ ਕਿਰਦਾਰ ਨਾ ਤੇ ਐਨੀਮੇਸ਼ਨ ਰਾਹੀਂ ਦਿਖਾਏ ਜਾ ਸਕਦੇ ਆ ਤੇ ਨਾ ਵੈਸੇ ਦਿਖਾਏ ਜਾ ਸਕਦੇ। ਔਰ ਇੱਕ ਗੱਲ ਮੈਂ ਹੋਰ ਸਪਸ਼ਟ ਕਰਾਂ, ਨਾਟਕਾਂ 'ਚ ਵੀ ਨਹੀਂ ਦਿਖਾਏ ਜਾ ਸਕਦੇ। ਆ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਚੱਲ ਰਹੇ ਆ, ਤੇ ਮੈਂ ਥੋੜੇ ਦਿਨ ਪਹਿਲਾਂ ਇੱਕ ਦੇਖ ਰਿਹਾ ਸੀ, ਕਿਸੇ ਨੇ ਭਾਈ ਬਚਿੱਤਰ ਸਿੰਘ ਬਣਾਇਆ ਇੱਕ ਬੰਦੇ ਨੇ, ਉਹ ਸਾਡੀ ਕੌਮ ਦੇ ਸ਼ਹੀਦ ਆ, ਨਾ ਬਾਬਾ ਲੱਖੀ ਸ਼ਾਹ ਵਣਜਾਰਾ। ਇਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਭਾਵੇਂ ਸਪਸ਼ਟ ਵੀ ਆ, ਤੋ ਇਹ ਇਦਾਂ ਨਹੀਂ ਹੋ ਸਕਦਾ। ਬਾਕੀ ਦੋ ਮਈ ਵੀਹ ਸੌ ਪੱਚੀ ਨੂੰ ਇੱਥੇ ਅਕਾਲ ਤਖਤ ਸਾਹਿਬ ਸਿੱਖ ਵਿਦਵਾਨਾਂ ਬੁੱਧੀਜੀਵੀਆਂ ਦੀ ਇਕੱਤਰਤਾ ਹੋਈ, ਉਦੋਂ ਵੀ ਕਿਹਾ ਗਿਆ ਸੀ ਵੀ ਇਹ ਨਹੀਂ ਹੋ ਸਕਦਾ।